ਹਾਂਜੀ, PSTET, ਕੀ ਹਾਲ ਨੇ ਤੁਹਾਡੇ ਸਭ ਦੇ? ਵਧੀਆ ਹੋ? ਅੱਜ ਦੀ ਆਪਣੀ ਜੋ ਤੁਹਾਡੀ PSTET ਦੀ ਵੀਡੀਓ ਰਹਿਣ ਵਾਲੀ ਹੈ, ਇਹਦੇ ਵਿੱਚ ਆਪਾਂ ਦੋ ਚਾਰ ਚੀਜ਼ਾਂ ਨੇ ਜਿਹੜੀਆਂ ਉਹਨਾਂ ਤੇ ਮੱਥਾ ਮਾਰਾਂਗੇ, ਠੀਕ ਹੈ। ਪਹਿਲਾਂ ਤਾਂ PSTET ਦੀ ਵੈਬਸਾਈਟ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਹੈਗਾ, ਠੀਕ ਹੈ। ਤੇ ਆਈ ਨੋ ਤੁਸੀਂ ਆਫਰ ਦਾ ਵੇਟ ਕਰ ਰਹੇ ਹੋਵੋਗੇ ਵੀ ਆਫਰ ਹੈ ਜਿਹੜਾ ਉਹ ਕੀ ਰਹੂਗਾ, ਉਹ ਰਹੂਗਾ, ਮੈਂ ਨੀਚੇ ਲਿਖਿਆ ਆਜੂ, ਬਸ ਥੋੜਾ ਮਿੰਟ ਵੇਟ ਕਰੋ ਤੁਸੀਂ ਵੀ ਤੁਹਾਡਾ ਆਫਰ ਹੈ ਜਿਹੜਾ ਉਹ ਕੀ ਰਹਿਣ ਵਾਲਾ ਹੈਗਾ, ਠੀਕ ਹੈ। ਵੀ ਕੀ ਤੁਹਾਨੂੰ ਆਫਰ ਦੇ ਵਿੱਚ ਮਿਲੇਗਾ, ਕੀ ਤੁਹਾਡਾ ਜੋ ਮੇਨਲੀ ਜਿਹਦੀ ਤੁਸੀਂ ਵੇਟ ਕਰ ਰਹੇ ਹੋਗੇ ਚੀਜ਼ ਹੈ ਜਿਹੜੀ ਉਹ ਰੱਖੀ ਹੋਏਗੀ, ਠੀਕ ਹੈ। ਚਲੋ ਕੋਈ ਗੱਲ ਨਹੀਂ, ਆਫਰ ਵੀ ਮਿਲ ਜਾਏਗਾ। ਆਪਾਂ PSTET ਹੈ ਜਿਹੜਾ ਉਹਦੀ ਇੰਪੋਰਟੈਂਟ ਜਾਣਕਾਰੀ ਲੈ ਲੈਂਦੇ ਆਂਗੇ ਕਿ ਕੀ ਚੀਜ਼ ਹੈਗੀ, ਕੀ ਕੁਛ ਆਇਆ ਹੈਗਾ, ਠੀਕ ਹੈ। ਆਫਰ ਤਾਂ ਤੁਹਾਨੂੰ ਸਾਰਿਆਂ ਨੂੰ ਮਿਲ ਹੀ ਜਾਣਾ, ਉਹ ਨੀਚੇ ਸ਼ੋਅ ਹੋ ਜਾਏਗਾ, ਟੈਨਸ਼ਨ ਨਾ ਲਓ। ਬਟ ਥੋੜਾ ਜਿਹਾ ਦੋ ਕੁ ਚੀਜ਼ਾਂ ਮੇਰੀਆਂ ਧਿਆਨ ਦੇ ਨਾਲ ਸੁਣ ਲਓ ਜੋ ਤੁਹਾਨੂੰ ਕੰਮ ਦੇਣਗੀਆਂ। ਪਹਿਲੀ ਤਾਂ ਇਹ PSTET ਦੀ ਇਸ ਵਾਰ ਦੀ ਜੋ ਵੈਬਸਾਈਟ ਹੈ ਉਹ ਕੀ ਹੈ, P S TET ਦੋ ਹਜ਼ਾਰ ਪੱਚੀ ਡੋਟ O R G। ਦੋ ਚਾਰ ਇੰਸਟਰਕਸ਼ਨਸ ਮੇਰੀਆਂ ਧਿਆਨ ਨਾਲ ਸੁਣੋ ਜਿਹੜੀਆਂ ਤੁਸੀਂ ਨਹੀਂ ਭੁੱਲਣੀਆਂ, ਫਿਰ ਤੁਹਾਡੇ ਨੀਚੇ ਜਿਹੜਾ ਆਫਰ ਹੈ ਉਹ ਆ ਜਾਏਗਾ ਤੇ ਅੱਜ ਰਾਤ ਦੇ ਬਾਰਾਂ ਵਜੇ ਤੱਕ ਰਹੇਗਾ। ਮੈਂ ਦੁਬਾਰਾ ਰਿਪੀਟ ਕਰ ਰਿਹਾ, ਜੋ ਤੁਹਾਡਾ ਆਫਰ ਹੈਗਾ ਉਹ ਅੱਜ ਰਾਤ ਦੇ PSTET ਦੇ ਲਈ ਅੱਜ ਰਾਤ ਦੇ ਬਾਰਾਂ ਵਜੇ ਤੱਕ ਤੁਹਾਨੂੰ ਆਫਰ ਹੈ ਜਿਹੜਾ ਉਹ ਮਿਲੇਗਾ ਤੇ ਸਿਰਫ ਬਾਰਾਂ ਵਜੇ ਤੱਕ ਹੀ ਤੁਸੀਂ ਉਹਨੂੰ ਕਲੇਮ ਕਰ ਪਾਓਗੇ। ਲਿਮਟਿਡ ਸੀਟਸ ਦੇ ਲਈ ਆਫਰ ਹੋਏਗਾ ਪੂਰਾ, ਤੁਹਾਨੂੰ ਕੰਪਲੀਟ ਸਾਰਾ ਆਫਰ ਹੈ ਜਿਹੜਾ ਸਾਰਿਆਂ ਨੂੰ ਜਾਂ ਇੱਕ ਵੱਡੇ ਨੰਬਰ ਨੂੰ ਨਹੀਂ ਮਿਲੇਗਾ, ਬਹੁਤ ਲਿਮਟਿਡ ਸੀਟਸ ਦੇ ਲਈ ਉਹ ਆਫਰ ਹੈ ਜਿਹੜਾ ਤੁਹਾਨੂੰ ਮਿਲੇਗਾ। ਤੇ ਇਸੇ ਤੋਂ ਆਫਰ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਦੋ ਚਾਰ ਚੀਜ਼ਾਂ ਕੰਮ ਦੀਆਂ ਨੇ ਜਿਹੜੀਆਂ ਉਹ ਤੁਸੀਂ ਸੁਣ ਲਓ। ਪਹਿਲੀ ਤਾਂ ਵੈਬਸਾਈਟ P S TET ਦੋ ਹਜ਼ਾਰ ਪੱਚੀ ਡੋਟ O R G ਜਿੱਥੇ ਤੁਸੀਂ ਅਪਲਾਈ ਕਰਨਾ ਹੈ। ਅਪਲਾਈ ਹੋਣਾ PSTET ਜਿਹੜਾ ਤੁਹਾਡਾ ਸ਼ੁਰੂ ਹੋ ਚੁੱਕਿਆ, ਜਿਹਦੇ ਲਈ ਮੈਂ ਅੱਜ ਤੁਹਾਡੇ ਨਾਲ ਲਾਈਵ ਹੋਇਆਗਾ। ਸੋ ਇਹਦੇ ਲਈ ਜੋ ਜਨਰਲ ਇੰਸਟਰਕਸ਼ਨਸ ਨੇ ਉਹ ਇਹ ਨੇ, ਇੱਥੇ ਤੁਸੀਂ ਵੈਬਸਾਈਟ ਤੇ ਸਿੰਪਲ ਜਾਓਗੇ, ਤੁਸੀਂ ਸਾਰਾ ਕੁਝ ਦੇਖ ਸਕਦੇ ਹੋ ਵੀ ਕੀ ਕੀ ਇੰਸਟਰਕਸ਼ਨ ਨੇ, ਕੀ ਕੀ ਕੈਟਾਗਰੀ ਹੈ। ਅਪਲਾਈ ਲਿੰਕ ਹੈ ਜਿਹੜਾ ਉਹ ਤੁਹਾਡਾ ਇੱਥੇ ਦਿੱਤਾ ਹੋਇਆ ਹੈਗਾ, ਅਪਲਾਈ ਕਿੱਦਾਂ ਕਰਨਾ ਉਹ ਵੀ ਦਿੱਤਾ ਹੋਇਆ ਹੈ, ਟਾਈਮ ਸ਼ਡਿਊਲ ਹੈ ਜਿਹੜਾ ਉਹ ਵੀ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ, ਜੋ ਕਿ ਇੱਕ ਬਹੁਤ ਵਧੀਆ ਚੀਜ਼ ਲੱਗੀ ਮੈਨੂੰ। ਤੇ PSTET ਦੇ ਵਿੱਚ ਇੰਪੋਰਟੈਂਟ ਚੀਜ਼ ਇਹ ਹੈਗੀ ਕਿ ਤੁਹਾਡਾ ਛੇ ਤੋਂ ਲੈ ਕੇ ਵੀਹ ਦੋ ਤੱਕ ਅਪਲਾਈ ਹੋਊਗਾ ਤੇ ਕਰੈਕਸ਼ਨ ਕਰਨ ਦੀ ਵਿੰਡੋ ਇੱਕੀ ਤੋਂ ਤੇਈ ਤੱਕ ਦੀ ਤੁਹਾਨੂੰ ਦੇਣਗੇ। ਐਡਮਿਟ ਕਾਰਡ ਹੈ ਜਿਹੜੇ ਇੱਕੀ ਤੋਂ ਤੇਈ ਤੱਕ ਤੁਹਾਡੇ ਕੋਲ ਜਾਰੀ ਹੋ ਜਾਣਗੇ ਤੇ ਟੈਸਟ ਡੇਟ ਹੈ ਜਿਹੜੀ ਉਹ ਪੰਦਰਾਂ ਤਿੰਨ ਹੈ, ਕਹਿੰਦਾ ਪੰਦਰਾਂ ਤਿੰਨ ਨੂੰ ਅਸੀਂ ਕੰਡਕਟ ਕਰ ਦੇਵਾਂਗੇ। ਸੋਲਾਂ ਨੂੰ ਤੁਹਾਡੀ ਆਨਸਰ ਕੀ ਆ ਜਾਊਗੀ। ਸਬਮਿਸ਼ਨ ਹੈ ਜਿਹੜਾ ਸਤਾਰਾਂ ਤੋਂ ਲੈ ਕੇ ਇੱਕੀ ਤਰੀਕ ਨੂੰ ਤੁਹਾਡਾ ਹੋ ਜਾਏਗਾ ਤੇ ਫਾਈਨਲ ਆਨਸਰ ਕੀ ਅਠਾਈ ਨੂੰ ਅਪਲੋਡ ਕਰਕੇ ਦੋ ਤਰੀਕ ਨੂੰ ਕਹਿੰਦਾ ਭਾਈ ਅਸੀਂ ਰਿਜ਼ਲਟ ਡਿਕਲੇਅਰ ਕਰ ਦਾਂਗੇ। ਤਾਂ ਐਡਾ ਵੱਡਾ ਤਗੜਾ ਪਲਾਨ ਇਹ ਲੈ ਕੇ ਆਏ ਨੇ। ਤਾਂ ਫਿਰ ਜੇ ਦੋ ਤਰੀਕ ਨੂੰ ਤੁਹਾਡਾ ਰਿਜ਼ਲਟ ਡਿਕਲੇਅਰ ਹੋ ਗਿਆ ਤਾਂ ਫਿਰ ਮਾਸਟਰ ਕੇਡਰ ਹੈ ਜਿਹੜਾ ਉਹ ਤੁਹਾਡਾ ਨਾਲ ਦੀ ਨਾਲ ਆ ਜਾਏਗਾ, ਠੀਕ ਹੈ। ਚਲੋ ਹੁਣ ਅਪਲਾਈ ਕਿੱਦਾਂ ਹੋਊ, ਕੀ ਕੀ ਚੀਜ਼ ਹੈ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਤੁਹਾਡੇ ਨੀਚੇ ਆਫਰ ਹੈ ਜਿਹੜਾ ਉਹ ਆ ਚੁੱਕਿਆ ਜੀ, ਠੀਕ ਹੈ। ਨੀਚੇ ਸ਼ੋ ਹੋਣਾ ਸ਼ੁਰੂ ਕਰ ਦੇਗਾ ਬਸ ਹੁਣ, ਤੇ ਇਹਨੂੰ ਤੁਸੀਂ ਅਡਾਪਟ ਕਰ ਸਕਦੇ ਹੋ। ਅੱਜ ਰਾਤ ਦੇ ਬਾਰਾਂ ਵਜੇ ਤੱਕ ਤੁਹਾਨੂੰ ਜੋ ਲਾਈਵ ਹੈ, ਮਤਲਬ ਇੱਕ ਕੂਪਨ ਕੋਡ ਟੈਟ ਛੱਬੀ ਤੁਹਾਨੂੰ ਲਾਈਵ ਮਿਲੇਗਾ, ਜਿਹਦੇ ਵਿੱਚ ਹਿਊਜ ਡਿਸਕਾਊਂਟ ਕਿਸੇ ਨੂੰ ਸੌ ਦਾ ਵੀ ਮਿਲ ਸਕਦਾ ਹੈ, ਕਿਸੇ ਨੂੰ ਦੋ ਸੌ ਦਾ ਵੀ ਮਿਲ ਸਕਦਾ ਹੈ, ਕਿਸੇ ਨੂੰ ਕਿਸੇ ਹੱਦ ਤੱਕ ਦਾ ਡਿਸਕਾਊਂਟ ਹੈ ਜਿਹੜਾ ਉਹ ਮਿਲ ਸਕਦਾ ਹੈਗਾ। ਤਾਂ ਜਿੰਨੇ ਵੀ ਟੈਟ ਦੇ ਲਈ ਵੇਟ ਕਰ ਰਹੇ ਨੇਗੇ, ਉਹ ਤੁਸੀਂ ਇਸ ਡਿਸਕਾਊਂਟ ਦੇ ਜ਼ਰੀਏ ਆਪਣੀ ਜਿਹੜੀ ਐਡਮਿਸ਼ਨ ਹੈ ਉਹ ਲੈ ਸਕਦੇ ਹੋ, ਠੀਕ ਹੈ। ਅੱਜ ਰਾਤ ਦੇ ਬਾਰਾਂ ਵਜੇ ਤੱਕ ਤੁਹਾਨੂੰ ਇਹ ਆਫਰ ਹੈ ਜਿਹੜਾ ਉਹ ਪ੍ਰਾਪਤ ਹੋਏਗਾ, ਠੀਕ ਹੈ। ਇਹ ਚੀਜ਼ ਤੁਹਾਡੀ ਹੁਣ ਸ਼ੋਅ ਹੋਣੀ ਸ਼ੁਰੂ ਕਰ ਦਿੱਤੀ ਹੋਣੀ ਆ। ਚਲੋ ਨੈਕਸਟ, ਹੁਣ ਕੰਮ ਦੀ ਚੀਜ਼ ਤੇ ਆਪਾਂ ਮੱਥਾ ਮਾਰੀਏ ਕਿ ਆਹ ਇਹਦੇ ਵਿੱਚ ਤੁਹਾਡੀ ਜੋ ਚੀਜ਼ ਮੈਂਸ਼ਨਡ ਹੈਗੀ, ਇਹਦੇ ਵਿੱਚ ਸਿੰਪਲ ਤੁਸੀਂ ਐਡ ਦੇਖਣੀ ਹੈ। ਐਡਵਰਟੀਜ਼ਮੈਂਟ ਜੋ ਆਈ ਸੀ, ਇਹਨਾਂ ਨੇ ਕੋਈ ਕੰਪਲੀਟ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ, ਉਹ ਇਹਨਾਂ ਨੇ ਸੇਮ ਤੁਹਾਡਾ ਸ਼ਾਰਟ ਨੋਟੀਫਿਕੇਸ਼ਨ ਆਇਆ ਸੀ ਉਹੀ ਪਾਇਆ ਹੋਇਆ ਹੈਗਾ, ਠੀਕ ਹੈ। ਟਾਈਮ ਸ਼ਡਿਊਲ ਆਪਾਂ ਦੇਖ ਲਿਆ, ਅਪਲਾਈ ਕਿੱਦਾਂ ਹੋਊਗਾ ਉਹਦੇ ਬਾਰੇ ਆਪਾਂ ਜਾਣਕਾਰੀ ਲੈ ਲੈਂਦੇ ਹੈਗੇ। ਹੁਣ ਅਪਲਾਈ ਕਰਨ ਦੇ ਲਈ ਇਹਨਾਂ ਨੇ ਪੂਰੀ ਪੀਡੀਐਫ ਪਾਈ ਹੈ। ਇਹ ਆਖਦੇ ਕਹਿੰਦੇ ਜੀ ਤੁਸੀਂ ਕੀ ਕਰਨਾ ਹੈ, P S TET ਦੋ ਹਜ਼ਾਰ ਪੱਚੀ ਡਾਟ O R G ਤੇ ਜਾਣਾ ਹੈਗਾ। ਉਸ ਤੋਂ ਬਾਅਦ ਤੁਸੀਂ ਆਨਲਾਈਨ ਰਜਿਸਟ੍ਰੇਸ਼ਨ ਤੇ ਜਾਣਾ ਹੈ ਜੋ ਉੱਪਰ ਦਿੱਤੀ ਹੋਈ ਹੈ। ਆਨਲਾਈਨ ਰਜਿਸਟ੍ਰੇਸ਼ਨ ਤੇ ਜਾਓਗੇ ਤਾਂ ਇਸ ਤੋਂ ਬਾਅਦ ਤੁਹਾਡੇ ਕੋਲ ਇਦਾਂ ਦਾ ਫਾਰਮ ਓਪਨ ਹੋਏਗਾ ਜਿੱਥੇ ਤੁਸੀਂ ਆਪਣੀ ਜਾਣਕਾਰੀ ਭਰਨੀ ਹੈ, O T P generate ਹੋਏਗਾ। ਇਹਨਾਂ ਨੂੰ ਵੈਰੀਫਾਈ ਕਰਾਉਣ ਤੋਂ ਬਾਅਦ ਤੁਹਾਡੇ ਕੋਲ ਆਹ ਵਾਲਾ ਆਏਗਾ, ਇੱਥੇ ਤੁਹਾਨੂੰ ਲੌਗਇਨ ਡਿਟੇਲ ਦਿੱਤੀ ਜਾਏਗੀ। ਤੁਹਾਡਾ ਅਕਾਊਂਟ ਬਣ ਗਿਆ ਤਾਂ ਲੌਗਇਨ ਡਿਟੇਲ ਹੋਗੀ, ਤਾਂ ਉਸ ਤੋਂ ਬਾਅਦ ਤੁਸੀਂ ਲੌਗਇਨ ਕਰਨਾ ਹੈਗਾ। ਲੌਗਇਨ ਕਰਨ ਤੋਂ ਬਾਅਦ ਤੁਹਾਡੇ ਕੋਲ ਆਹ ਡਿਟੇਲਸ ਮੰਗੀਆਂ ਜਾਣਗੀਆਂ, ਬੇਸਿਕ ਡਿਟੇਲਸ ਹੋ ਗਈਆਂ, ਤੁਹਾਡੀ ਫੋਟੋ ਸਾਈਨ ਅਪਲੋਡ ਹੋਏਗਾ, ਅਕੈਡਮਿਕ ਡਿਟੇਲਸ ਅਪਲੋਡ ਹੋਣਗੀਆਂ, ਟੈਸਟ ਰਿਲੇਟਡ ਡਿਟੇਲਸ ਤੁਸੀਂ ਪਾਉਣੀਆਂ ਨੇਗੀਆਂ, ਪ੍ਰੀਵਿਊ ਲੌਕ ਡਿਟੇਲਸ ਆ ਜਾਣਗੀਆਂ ਤੁਹਾਡੀਆਂ ਇੱਥੇ। ਫਿਰ ਪੇਪਰ ਸਿਲੈਕਟ ਕਰਨਾ, ਫੀਸ ਪੇ ਕਰਨੀ ਹੈ, ਫਿਰ ਐਪਲੀਕੇਸ਼ਨ ਜਿਹੜਾ ਫਾਰਮ ਹੈ ਉਹਨੂੰ ਪ੍ਰਿੰਟ ਕਰ ਸਕਦੇ ਹੋ ਤੇ ਐਡਮਿਟ ਕਾਰਡ ਡਾਊਨਲੋਡ ਕਰਨ ਦੇ ਸਾਰੇ ਲਿੰਕਸ ਹੈ ਜਿਹੜੇ ਤੁਹਾਨੂੰ ਇੱਥੇ ਅਵੇਲੇਬਲ ਮਿਲ ਜਾਣਗੇ, ਠੀਕ ਹੈ ਜੀ। ਨੈਕਸਟ, ਹੁਣ ਜਦੋਂ ਤੁਸੀਂ ਬੇਸਿਕ ਡਿਟੇਲਸ ਨੇ ਜਿਹੜੀਆਂ, ਉਹਦੇ ਵਿੱਚ ਨਾਮ, ਜੈਂਡਰ ਹੋ ਗਿਆ, ਆਧਾਰ ਨੰਬਰ ਹੋ ਗਿਆ, ਐਡਰੈਸ ਹੋ ਗਿਆ, ਪਰਮਾਨੈਂਟ ਐਡਰੈਸ ਹੋ ਗਿਆ, ਇਹ ਭਰ ਕੇ ਸੇਵ ਕਰ ਦੇਣਾ। ਨੈਕਸਟ ਜੀ, ਇੱਥੇ ਤੁਸੀਂ ਆਪਣੀ ਫੋਟੋ ਤੇ ਸਾਈਨ ਹੈ ਜਿਹੜੇ ਉਹ ਫਿਲ ਕਰਨੇ ਨੇ। ਜਿਹੜੀ ਤੁਹਾਡੀ ਫੋਟੋ ਹੈ ਉਹ ਦੋ ਸੌ ਕੇ ਬੀ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ, ਲੇਟੈਸਟ ਹੋਣੀ ਚਾਹੀਦੀ ਹੈ। ਜਿਹੜੇ ਤੁਹਾਡੇ ਸਾਈਨ ਨੇ ਦੋ ਸੌ ਕੇ ਬੀ ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ, ਲੇਟੈਸਟ ਹੋਣੇ ਚਾਹੀਦੇ ਹੈ। ਫੋਟੋ ਤਿੰਨ ਸੌ ਬਾਈ ਤਿੰਨ ਸੌ ਦੀ ਹੋਣੀ ਚਾਹੀਦੀ ਹੈਗੀ ਤੇ ਸਾਈਨ ਹੈ ਜਿਹੜੇ ਤੁਹਾਡੇ ਤਿੰਨ ਸੌ ਬਾਈ ਨੱਬੇ ਦੇ ਹੋਣੇ ਚਾਹੀਦੇ ਨੇਗੇ, ਇਸ ਤੋਂ ਜ਼ਿਆਦਾ ਨਹੀਂ ਜਾਣੇ ਚਾਹੀਦੇ। ਪਿਕਸਲਸ ਦੇ ਵਿੱਚ ਦੱਸ ਰਿਹਾ ਮੈਂ ਤੁਹਾਨੂੰ, ਠੀਕ ਹੈ ਜੀ। ਨੈਕਸਟ, ਇਸ ਤੋਂ ਬਾਅਦ ਤੁਸੀਂ ਆਪਣੀ ਅਕੈਡਮਿਕ ਡਿਟੇਲਸ ਭਰੋਗੇ, ਦਸਵੀਂ, ਬਾਰ੍ਹਵੀਂ, ਉਸ ਤੋਂ ਬਾਅਦ ਗ੍ਰੈਜੂਏਸ਼ਨ ਦੀ ਜਾਣਕਾਰੀ ਭਰੋਗੇ, ਇਸ ਨੂੰ ਸੇਵ ਕਰ ਦਿਓਗੇ, ਠੀਕ ਹੈ। ਨੈਕਸਟ, ਫਿਰ ਟੈਸਟ ਰਿਲੇਟਡ ਡਿਟੇਲਸ ਨੇ ਜਿਹੜੀਆਂ ਤੁਹਾਡੀਆਂ ਇੱਥੇ ਫਿਲ ਹੋਣਗੀਆਂ ਕਿ ਤੁਸੀਂ, ਸੌਰੀ, ਇੰਪਲੋਇਮੈਂਟ ਰਿਲੇਟਡ ਵੀ ਤੁਸੀਂ ਇੰਪਲੋਇਡ ਹੈਗੇ ਹੋ ਜਾਂ ਨਹੀਂ ਹੈਗੇ, ਕਿਹੜੀ ਕੈਟਾਗਰੀ ਹੈ, ਤੁਹਾਡਾ ਪੰਜਾਬ ਦਾ ਡੋਮਿਸਾਈਲ ਹੈ ਜਾਂ ਨਹੀਂ ਹੈਗਾ, ਇਹ ਚੀਜ਼ਾਂ ਤੁਸੀਂ ਇੱਥੇ ਫਿਲ ਆਊਟ ਕਰੋਗੇ। ਇਸ ਤੋਂ ਬਾਅਦ ਜਾ ਕੇ ਜੀ ਤੁਹਾਡੇ ਕੋਲ ਏਰੀਆ ਆ ਜਾਏਗਾ ਫਿਲ ਕਰਨ ਦੇ ਲਈ। ਹਾਂ, ਫਿਰ ਤੁਹਾਡਾ ਜਿਹੜਾ ਪ੍ਰੀਵਿਊ ਹੈ ਇਦਾਂ ਦਿਖਾਈ ਦੇਗਾ ਵੀ ਤੁਸੀਂ ਇਹ ਚੀਜ਼ ਫਿਲ ਕਰਤੀ ਜੀ, ਆਹ ਤੁਹਾਡਾ ਪੇਪਰ ਆ, ਆਹ ਏਰੀਆਜ਼ ਨੇਗੇ, ਆਹ ਤੁਹਾਡਾ ਐਡਰੈਸ ਆ ਗਿਆ। ਇਸ ਨੂੰ ਐਂਡ ਤੇ ਜਾ ਕੇ ਤੁਸੀਂ ਕਰਨਾ ਸੇਵ ਐਂਡ ਲੌਕ, ਠੀਕ ਹੈ। ਸੇਵ ਐਂਡ ਲੌਕ ਕਰਨ ਤੋਂ ਬਾਅਦ ਪੇਪਰ ਹੈ ਜਿਹੜਾ ਤੁਸੀਂ ਇੱਥੇ ਜਾ ਕੇ ਆਪਣਾ ਸਿਲੈਕਟ ਕਰ ਲਓਗੇ ਵੀ ਕਿਹੜਾ ਪੇਪਰ ਦੇਣਾ ਤੁਸੀਂ, ਇੱਕ ਦੇਣਾ, ਦੋ ਦੇਣਾਗਾ। ਫਿਰ ਉਹਦੇ ਨਾਲ ਰਿਲੇਟਡ ਜਿਹੜੀ ਫੀਸ ਹੈ ਉਹਦੇ ਲਈ ਮੰਗਿਆ ਜਾਏਗਾ। ਸਬਮਿਟ ਕਰਨ ਤੋਂ ਬਾਅਦ ਤੁਸੀਂ ਇੱਥੇ ਫੀਸ ਹੈ ਜਿਹੜੀ ਉਹਨੂੰ click here to pay fees ਕਰਨ ਤੋਂ ਬਾਅਦ ਸਬਮਿਟ ਕਰ ਸਕਦੇ ਹੋ, ਠੀਕ ਹੈ। ਜੋ ਤੁਹਾਡੀ ਫੀਸ ਹੋਗੀ, ਫਿਰ ਤੁਹਾਡਾ ਇਹ ਸਾਰਾ ਤੁਹਾਨੂੰ ਸ਼ੋਅ ਕਰ ਜਾਏਗਾ। ਹੁਣ ਇਹਦੇ ਵਿੱਚ ਜਿਨ੍ਹਾਂ ਨੇ ਬੀਐਡ ਕੀਤੀ ਉਹ ਪੇਪਰ ਇੱਕ ਵੀ ਦੇ ਸਕਦੇ ਆ ਤੇ ਪੇਪਰ ਦੋ ਦੋਨੋਂ ਦੇ ਸਕਦੇ ਨੇਗੇ। ਜਿਨ੍ਹਾਂ ਨੇ ਈਟੀਟੀ ਕੀਤੀ ਉਹ ਇਕੱਲਾ ਪੇਪਰ ਇੱਕ ਦੇ ਸਕਦੇ ਨੇ। ਅਗਰ ਤੁਸੀਂ ਦੋ ਪੇਪਰ ਦੇ ਰਹੇ ਹੋ ਤਾਂ ਤੁਹਾਨੂੰ ਦੋ ਦੀ ਫੀਸ ਪੇ ਕਰਨੀ ਪਏਗੀ, ਇਸ ਚੀਜ਼ ਦਾ ਧਿਆਨ ਰੱਖਣਾ। ਤੇ ਜਿਹੜੇ ਵੀ ਬਾਰ-ਬਾਰ ਪੁੱਛਦੇ ਨੇਗੇ ਉਹਨਾਂ ਨੂੰ ਮੈਂ ਦੱਸ ਦੇਵਾਂ ਕਿ ਪੇਪਰ ਇੱਕ ਹੈ ਜਿਹੜਾ ਉਹ, ਸੌਰੀ, ਪੇਪਰ ਇੱਕ ਦੋ ਜੋ ਵੀ ਆ ਗਿਆ, ਜਿਹੜਾ ਤੁਹਾਡਾ ਬੀਐਡ ਦਾ ਈਅਰ ਚੱਲ ਰਿਹਾ, ਅਗਰ ਫਸਟ ਈਅਰ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ, ਤੁਸੀਂ ਪੇਪਰ ਦੇ ਸਕਦੇ ਹੋ, ਬਟ ਉਹ ਐਲੀਜੀਬਲ ਨਹੀਂ ਮੰਨਿਆ ਜਾਏਗਾ। ਸੈਕੰਡ ਈਅਰ ਦੇ ਥਰਡ ਫੋਰਥ ਸਮੈਸਟਰ ਵਾਲੇ ਜਿਹੜੇ ਉਹ ਐਲੀਜੀਬਲ ਮੰਨੇ ਜਾਂਦੇ ਹੁੰਦੇ ਆ, ਲਾਸਟ ਈਅਰ ਵਾਲੇ, ਠੀਕ ਹੈ ਜੀ, ਉਹਨਾਂ ਨੂੰ ਮੰਨਿਆ ਜਾਂਦਾ। ਇਸ ਤੋਂ ਬਾਅਦ ਪੇਪਰ ਦੀ Eligibility ਹੈ ਜਿਹੜੀ ਉਹ ਤੁਹਾਡੀ ਇੱਥੇ ਸਿਲੈਕਟ ਹੋਏਗੀ। ਇਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਫਾਰਮ ਹੈ ਭਾਈ ਇਹਨੂੰ ਪ੍ਰਿੰਟ ਕਰ ਸਕਦੇ ਹੋਗੇ ਤੇ ਇੰਨੀ ਕੁ ਤੁਹਾਡੀ ਜਿਹੜੀ ਫਾਰਮ ਇਹਦੀ ਅਪਲਾਈ ਕਰਨ ਦਾ ਪ੍ਰੋਸੈਸ ਹੈ ਉਹ ਰਹੇਗਾ। ਤੇ ਇਸ ਤੋਂ ਬਾਅਦ ਜਦੋਂ ਐਡਮਿਟ ਕਾਰਡ ਆਏਗਾ ਤਾਂ ਤੁਹਾਨੂੰ ਲੌਗਇਨ ਕਰਨ ਤੋਂ ਬਾਅਦ ਸੇਮ ਐਡਮਿਟ ਕਾਰਡ ਉੱਥੇ ਹੀ ਦਿਖਾਈ ਦੇਣਾ ਸ਼ੁਰੂ ਹੋ ਜਾਏਗਾ, ਠੀਕ ਹੈ। ਹੁਣ ਇਹਦੇ ਵਿੱਚ ਦੋ ਚਾਰ ਜਨਰਲ ਇਨਸਟਰਕਸ਼ਨ ਸੀਗੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਦਿਖਾਉਣੇ ਸੀ। ਹਾਂ, ਜਨਰਲ ਇਨਸਟਰਕਸ਼ਨਸ ਆ ਰਹੀਆਂ ਤੁਹਾਡੀਆਂ। ਇਹਦੇ ਵਿੱਚ ਫੀਸ ਹੈ ਜਿਹੜੀ ਜਨਰਲ O B C ਦੀ ਗਿਆਰਾਂ ਸੌ ਹੈ ਪੇਪਰ ਇੱਕ ਦੀ, ਪੇਪਰ ਦੋ ਦੀ ਗਿਆਰਾਂ ਸੌ ਹੈ, ਅਗਰ ਦੋਨੋਂ ਪੇਪਰ ਦੇਣੇ ਆ ਤਾਂ ਬਾਈ ਸੌ ਹੈ। ਐਸ ਸੀ ਐਸ ਟੀ ਦੇ ਲਈ ਪੰਜ ਸੌ ਪੰਜਾਹ ਹੈ, ਇਹਦੀ ਵੀ ਪੰਜ ਸੌ ਪੰਜਾਹ, ਦੋਨੋਂ ਦੇਣੇ ਗਿਆਰਾਂ ਸੌ ਹੈ। ਐਕਸ ਸਰਵਿਸਮੈਨ ਹੈ ਜਿਹੜਾ, ਉਹਨਾਂ ਦੇ ਲਈ ਕੋਈ ਵੀ ਫੀਸ ਕਿਸੇ ਵੀ ਤਰ੍ਹਾਂ ਦੀ ਨਹੀਂ ਰੱਖੀ ਗਈ, ਠੀਕ ਹੈ ਜੀ। ਤਾਂ ਤੁਸੀਂ ਆਪਣੇ ਮੋਬਾਈਲ ਦੇ ਨਾਲ, ਮੋਬਾਈਲ ਨੰਬਰ ਦੇ ਨਾਲ, ਈਮੇਲ ਆਈਡੀ ਦੇ ਨਾਲ ਇਹਨੂੰ ਰਜਿਸਟਰ ਕਰ ਸਕਦੇ ਹੋ, ਅਪਲਾਈ ਕਰ ਸਕਦੇ ਹੋ। ਇਹ ਡਿਟੇਲਸ ਨੇ ਜਿਹੜੀਆਂ ਤੁਹਾਡੀਆਂ ਰੱਖੀਆਂ ਗਈਆਂ ਨੇ, ਠੀਕ ਹੈ। ਹੁਣ ਤੁਸੀਂ ਅਗਰ ਤਿਆਰੀ ਕਰਨੀ ਹੈ ਤਾਂ ਆਪਣਾ ਟੈਟ ਛੱਬੀ ਚੱਲ ਰਿਹਾ ਹੈਗਾ, DD Academy Punjab ਤੇ ਤੁਸੀਂ ਜਾਣਾ ਹੈ, ਤੁਹਾਡੀ ਸਕਰੀਨ ਦੇ ਉੱਪਰ ਆ ਰਿਹਾ ਹੈ। ਕੂਪਨ ਕੋਡ ਹੈ ਜਿਹੜਾ ਉਹ ਹੈ ਤੁਹਾਡਾ ਟੈਟ ਛੱਬੀ, ਉਹ ਅਪਲਾਈ ਕਰਨਾ ਤਾਂ ਹਿਊਜ ਲੈਸ ਹੈ ਜਿਹੜੇ ਉਹ ਤੁਹਾਨੂੰ ਮਿਲ ਸਕਦੇ ਆ। Number wise less I think vary ਕਰ ਸਕਦੇ ਆ, ਹਜ਼ਾਰ, ਦੋ ਸੌ, ਪੰਜ ਸੌ, ਸੌ, ਕਿਸ ਤਰ੍ਹਾਂ ਦਾ ਵੀ ਤੁਹਾਨੂੰ ਲੈਸ ਹੈ ਜਿਹੜਾ ਉਹ ਪ੍ਰਾਪਤ ਹੋ ਸਕਦਾ ਹੈ। ਤਾਂ ਤੁਸੀਂ ਆਪਣੀ ਤਿਆਰੀ ਹੈ ਜਿਹੜੀ DD Academy ਦੇ ਨਾਲ ਕੰਟੀਨਿਊ ਕਰ ਸਕਦੇ ਹੋ। Thank you so much ਜੀ।